ਦੋਸਤੋ, ਸਤਿ ਸ੍ਰੀ ਅਕਾਲ। ਇੱਕ ਨਿੱਕੀ ਜਿਹੀ ਕਹਾਣੀ ਹੈ, ਤੁਹਾਨੂੰ ਜ਼ਰੂਰ ਸਬਕ ਦੇਵੇਗੀ। ਸਕੂਲ ਲੱਗਦਾ ਗਾ, ਖੁੱਲਦਾ, ਸਾਰੇ ਬੱਚੇ ਆ ਜਾਂਦੇ ਆ। ਇੱਕ ਭੋਲਾ ਜਿਹਾ ਬੱਚਾ ਹੁੰਦਾ ਗਾ ਜਿਹੜਾ ਅੱਗੇ ਬੈਠਾ ਹੁੰਦਾ ਤੇ ਸਾਰੇ ਪਿੱਛੇ ਬੈਠੇ ਜੋ ਬੱਚੇ ਹੁੰਦੇ ਆ, ਸਾਰੇ ਇਕੱਠੇ ਰਾਏ ਕਰਕੇ ਨਾ ਉਹਦੇ ਪਿੱਛੇ ਇੱਕ ਕਾਗਜ਼ ਤੇ ਲਿਖ ਦਿੰਦੇ ਆ, "I am stupid", ਵੀ ਮੈਂ ਮੂਰਖ ਹਾਂ, ਲਿਖ ਕੇ ਚਿਪਕੇ ਦਿੰਦੇ ਆ। ਉਸ ਬੱਚੇ ਨੂੰ ਕੁਝ ਨਹੀਂ ਪਤਾ ਚੱਲਦਾ। ਦੋ ਤਿੰਨ ਪੀਰੀਅਡ ਇਸ ਤਰ੍ਹਾਂ ਹੀ ਨਿਕਲ ਜਾਂਦੇ ਆ, ਪਰ ਉਸ ਬੱਚੇ ਨੂੰ ਨਹੀਂ ਪਤਾ ਚੱਲਦਾ। ਪਿੱਛੇ ਜੋ ਵੀ ਉਸਦੇ ਲਿਖਿਆ ਪੜ੍ਹਦੇ ਆ ਸਾਰੇ, ਹਾਸਾ ਮਜ਼ਾਕ ਉਡਾਉਂਦੇ ਹੈਗੇ। ਦੋ ਪੀਰੀਅਡ ਲੰਘ ਗਏ, ਕਿਸੇ ਨੂੰ ਕੁਝ ਨਹੀਂ ਪਤਾ ਚੱਲਿਆ ਵੀ ਇਸ ਬੱਚੇ ਨੂੰ ਪਤਾ ਨਹੀਂ ਲੱਗਿਆ, ਚੁੱਪ ਕਰਕੇ ਬੈਠਾ ਰਿਹਾ। ਬਾਕੀ ਸਾਰੇ ਮੁਸਕਰਾਉਂਦੇ ਰਹੇ, ਉਹਦਾ ਮਜ਼ਾਕ ਉਡਾਉਂਦੇ ਰਹੇ। ਜਦੋਂ ਮੈਥ ਦਾ ਪੀਰੀਅਡ ਆਇਆ ਤੇ ਉਹਦੇ ਮੈਡਮ ਨੇ, ਸਰ ਨੇ ਕੁਐਸਚਨ ਪਾਇਆ ਤੇ ਹੱਲ ਕਰਨ ਵਾਸਤੇ ਬੱਚਿਆਂ ਨੂੰ ਕਿਹਾ, ਪਰ ਕਿਸੇ ਵੀ ਬੱਚੇ ਨੂੰ ਉਹ ਪ੍ਰਸ਼ਨ ਨਹੀਂ ਆਉਂਦਾ ਸੀ। ਤਾਂ ਉਸ ਬੱਚੇ ਨੇ ਉੱਠ ਕੇ ਉਹ ਬਲੈਕ ਬੋਰਡ ਤੇ ਜਾ ਕੇ ਪ੍ਰਸ਼ਨ ਦਾ ਹੱਲ ਕੀਤਾ। ਜਦੋਂ ਬੱਚਾ ਬਲੈਕ ਬੋਰਡ ਤੇ ਲਿਖ ਰਿਹਾ ਸੀ ਤਾਂ ਪਿੱਛੇ ਹਰ ਇੱਕ ਬੱਚਾ ਉਸ ਨੂੰ ਦੇਖ ਕੇ ਹੱਸ ਰਿਹਾ ਸੀ, ਉਹਦਾ ਮਜ਼ਾਕ ਉਡਾ ਰਿਹਾ ਸੀ। ਤੇ ਉਸ ਬੱਚੇ ਦੀ ਮੈਡਮ ਨੇ ਕਿਹਾ ਵੀ ਤੈਨੂੰ ਇਸ ਗੱਲ ਦਾ ਨਹੀਂ ਪਤਾ ਤੇਰੇ ਪਿੱਛੇ ਕੀ ਲਿਖਿਆ ਹੋਇਆ ਗਾ? ਉਸ ਬੱਚੇ ਨੇ ਕਿਹਾ, ਨਹੀਂ ਜੀ, ਮੈਨੂੰ ਨਹੀਂ ਪਤਾ। ਫਿਰ ਮੈਡਮ ਨੇ ਸਾਰਿਆਂ ਬੱਚਿਆਂ ਨੂੰ ਕਿਹਾ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਸਾਰੀ ਕਲਾਸ ਦੇ ਇਸ ਦਾ ਮਜ਼ਾਕ ਉਡਾ ਰਹੇ ਹੋ, ਤੁਹਾਡੇ ਚੋਂ ਕੋਈ ਵੀ ਇਸਦਾ ਸੱਚਾ ਦੋਸਤ ਨਹੀਂ। ਜੋ ਤੁਹਾਡਾ ਪਿੱਠ ਪਿੱਛੇ ਮਜ਼ਾਕ ਉਡਾਉਂਦਾ, ਉਹ ਤੁਹਾਡਾ ਸੱਚਾ ਦੋਸਤ ਨਹੀਂ ਹੁੰਦਾ। ਇਹ ਤੁਹਾਡੀ ਜ਼ਿੰਦਗੀ ਦੀਆਂ ਕੁਝ ਗੱਲਾਂ ਨੇ, ਯਾਦ ਕਰ ਲਓ। ਜੋ ਤੁਹਾਡਾ ਸੱਚਾ ਦੋਸਤ ਹੋਊਗਾ, ਪਹਿਲੀ ਗੱਲ ਤਾਂ ਜਦੋਂ ਪਹਿਲੀ ਵਾਰ ਹੀ ਦੀਂਹਦਾ, ਇਹ ਪਿੱਛੋਂ ਲੇਵਲ ਉਤਾਰ ਦਿੰਦਾ। ਗੱਲ ਇਹ ਤੁਹਾਡੇ ਤਰੱਕੀ ਦੀਆਂ ਰਾਹਾਂ ਵਿੱਚ ਰੋੜੇ ਅੜਕਾਊਗਾ, ਤੁਹਾਨੂੰ ਲੇਵਲ ਦੇਊਗਾ ਕੋਈ ਨਾ ਕੋਈ ਵੀ ਇਹ ਆਏਂ ਆ। ਤੁਸੀਂ ਜੋ ਵੀ ਕੰਮ ਕਰੋਗੇ ਜ਼ਿੰਦਗੀ ਵਿੱਚ, ਤੁਹਾਡੀਆਂ ਰਾਹਾਂ ਦੇ ਵਿੱਚ ਰੋੜੇ ਅੜਕਾਊਗਾ। ਤੁਹਾਨੂੰ ਮੂਰਖ ਕਹਿਣਗੇ, ਕੋਈ ਕਹਿਣਗੇ ਘਮੰਡੀ ਆ, ਕੋਈ ਕਹਿਣਗੇ ਕੁਛ ਵੀ, ਸੌ ਤੋਹਮਤਾਂ ਲੱਗਣਗੀਆਂ ਤੁਹਾਡੇ ਤੇ। ਸੋ ਆਪਦੇ ਟੀਚੇ ਤੇ ਚੱਲਦੇ ਜਾਓ, ਲੋਕਾਂ ਨੂੰ ਇਗਨੋਰ ਕਰਦੇ ਜਾਓ। ਤੁਹਾਡੇ ਪਿੱਠ ਪਿੱਛੇ ਕੋਈ ਕੀ ਬੋਲਦਾ, ਉਹਨੂੰ ਗੌਲੋ ਨਾ ਜੇ ਤੁਸੀਂ ਕਾਮਯਾਬ ਹੋਣਾ। ਅਣਗੌਲਿਆ ਕਰੋ ਹਰ ਇੱਕ ਨੂੰ ਪਿੱਛੇ।
ਪਰ ਜੇ ਤੁਹਾਡਾ ਸਾਥੀ ਸੱਚਾ ਸਾਥੀ ਹੋਊਗਾ, ਉਹ ਤੁਹਾਡੇ ਸਾਥ ਤੁਰੂਗਾ ਔਰ ਤੁਹਾਡੇ ਪਿੱਠ ਪਿੱਛੇ ਕੋਈ ਵੀ ਗਲਤ ਗੱਲ ਨਹੀਂ ਬੋਲੂਗਾ। ਜੇ ਤੁਹਾਡੇ ਵਿੱਚ ਕੋਈ ਕਮੀ ਵੀ ਹੋਊਗੀ, ਉਹਨੂੰ ਸੁਧਾਰੂਗਾ ਹੀ। ਇਸ ਕਰਕੇ ਸੱਚੇ ਸਾਥੀ ਬਣਨ ਦੀ ਕੋਸ਼ਿਸ਼ ਕਰੋ। ਜੋ ਕਲਾਸ ਦੇ ਵਿੱਚ ਬਾਕੀ ਬੱਚੇ ਬੈਠੇ ਸੀ, ਸਾਰੇ ਸ਼ਰਮਿੰਦਾ ਹੋ ਗਏ ਸੁਣ ਕੇ। ਉਹਨਾਂ ਨੂੰ ਐਂ ਲੱਗ ਰਿਹਾ ਸੀ ਵੀ ਜਿਹੜਾ ਇਹ ਲੇਬਲ ਅਸੀਂ ਇਹ ਤੇ ਲਾ ਕੇ ਅਸੀਂ ਹੱਸ ਰਹੇ ਸੀ ਨਾ, ਉਹ ਸਾਡੇ ਢੂਈ ਤੇ ਲੱਗਿਆ ਹੋਇਆ, ਸਾਡੇ ਪਿੱਠ ਪਿੱਛੇ ਚਿਪਕਿਆ ਹੋਇਆ। ਬੜੇ ਸ਼ਰਮਿੰਦਾ ਮਹਿਸੂਸ ਕਰ ਰਹੇ ਸੀ ਸਾਰੇ। ਜੋ ਅੰਦਰੋਂ ਜਿਨ੍ਹਾਂ ਦੇ ਗੱਲ ਜ਼ਮੀਰ ਵਾਲੇ, ਜਿਨ੍ਹਾਂ ਨੂੰ ਅੰਦਰ ਗੱਲ ਧੁਰ ਤੱਕ ਗਈ, ਉਹ ਸ਼ਰਮਿੰਦਾ ਹੋ ਰਹੇ ਸੀ, ਨਿਮੋਝਾਣਾ ਹੋਏ। ਹਰ ਇੱਕ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ ਗੀ, ਮਗਰ ਜਿਨ੍ਹਾਂ ਦੀ ਸੋਚ ਪੋਜ਼ਿਟਿਵ ਸੀ, ਉਹਨਾਂ ਨੂੰ ਗੱਲ ਇਹ ਸਰ ਦੀ, ਮੈਡਮ ਦੀ ਬਹੁਤ ਵਧੀਆ ਲੱਗੀ, ਸ਼ਰਮਿੰਦਾ ਮਹਿਸੂਸ ਹੋਈ। ਇਸ ਕਰਕੇ ਦੋਸਤੋ, ਤੁਹਾਡੇ ਪਿੱਛੇ ਜੋ ਕੁਛ ਮਰਜ਼ੀ ਤੁਹਾਨੂੰ ਕਹੀ ਜਾਵੇ, ਤੁਹਾਡਾ ਰਸਤਾ, ਤੁਹਾਡੀ ਮੰਜ਼ਿਲ ਸਹੀ ਹੋਣੀ ਚਾਹੀਦੀ ਹੈ। ਤੁਸੀਂ ਰਸਤੇ ਸਹੀ ਤੇ ਚੱਲ ਰਹੇ ਹੋ ਨਾ, ਤੁਹਾਨੂੰ ਪਤਾ ਹੈ ਨਾ, ਤੁਸੀਂ ਚੱਲਦੇ ਜਾਓ। ਤੁਹਾਡੇ ਪਿੱਠ ਪਿੱਛੇ ਕੋਈ ਕੀ ਕਹਿ ਰਿਹਾ ਗਾ, ਕੀ ਬੋਲ ਰਿਹਾ, ਇਹਦੀ ਪਰਵਾਹ ਨਾ ਕਰੋ। ਜਿੱਦਣ ਤੁਸੀਂ ਕਾਮਯਾਬ ਹੋ ਗਏ, ਉਦਣ ਇਹੀ ਤੁਹਾਨੂੰ ਚੰਗਾ ਕਹਿਣਗੇ। ਜਦੋਂ ਤੁਸੀਂ ਜਾ ਰਹੇ ਹੁੰਦੇ ਹੋ, ਉਦੋਂ ਹਰ ਕੋਈ ਟੰਗਾਂ, ਤੁਹਾਡੀਆਂ ਲੱਤਾਂ ਖਿੱਚੂਗਾ, ਤੁਹਾਨੂੰ ਸੌ ਕੁਝ ਬੋਲੂਗਾ। ਤੇ ਮਗਰ ਜਦੋਂ ਤੁਸੀਂ ਉੱਥੇ ਪਹੁੰਚ ਗਏ, ਫਿਰ ਤੁਹਾਡੀ ਹਰ ਕੋਈ ਵਾਹ ਵਾਹ ਕਰੂਗਾ ਤੇ ਕਹੂਗਾ ਵੀ ਇਹ ਤਾਂ ਉਦੋਂ ਜਾਂਦਾ ਮਿਲਿਆ ਸੀ, ਮੈਂ ਹੀ ਰਸਤੇ 'ਚ ਇਹਨੂੰ ਹੱਲਾਸ਼ੇਰੀ ਦਿੱਤੀ ਸੀ ਜਾਂਦੇ ਨੂੰ। ਸੋ ਪਰਵਾਹ ਨਾ ਕਰਿਆ ਕਰੋ, ਤੁਹਾਡੇ ਸਾਰੇ ਹੀ ਉਦੋਂ ਸਾਥੀ ਬਣ ਜਾਣਗੇ ਦੂਰ ਦੂਰ ਦੇ, ਜਦੋਂ ਤੁਸੀਂ ਕਾਮਯਾਬ ਹੋ ਗਏ। ਪਰਵਾਹ ਕਰਨੀ ਛੱਡੋ, ਆਪਦੇ ਕੰਮ ਤੇ ਫੋਕਸ ਰੱਖੋ, ਟਿਕਾਅ ਬਣਾਓ, ਸਹਿਨ ਸ਼ਕਤੀ ਬਣਾਓ। ਦੋਸਤੋ, ਕਹਾਣੀ ਕਿਵੇਂ ਲੱਗੀ? ਜੇ ਇਸ ਤਰ੍ਹਾਂ ਦੇ ਟੌਪਿਕ, ਚੰਗੀਆਂ ਚੰਗੀਆਂ ਗੱਲਾਂ ਸੁਣਨੀਆਂ ਨੇ, ਕਹਾਣੀਆਂ ਸੁਣਨੀਆਂ ਨੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਸਤਿ ਸ੍ਰੀ ਅਕਾਲ ਜੀ।